ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਪੰਜਾਬ ਦੇ ਗਵਰਨਰ ਦਾ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਗਵਰਨਰ ਦੇ ਵੱਲੋਂ ਪੰਜਾਬ ਦੇ ਵਿੱਚ ਵਧਦੇ ਹੋਏ ਨਸ਼ੇ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਗਵਰਨਰ ਪੰਜਾਬ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋ ਚੁੱਕਿਆ ਅਤੇ ਇਹ ਨਸ਼ਾ ਪਿੰਡ-ਪਿੰਡ ਤੱਕ ਪਹੁੰਚ ਚੁੱਕਿਆ, ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਨਸ਼ਾ ਵਧਦਾ ਜਾ ਰਿਹਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਹਰ ਇੱਕ ਨਾਗਰਿਕ ਨੂੰ ਮੂਹਰੇ ਆਉਣ ਦੀ ਲੋੜ ਆ, ਹਰ ਇੱਕ ਨਾਗਰਿਕ ਅੱਗੇ ਆ ਕੇ ਇਸ ਲੜਾਈ ਦੇ ਵਿੱਚ ਸ਼ਾਮਲ ਹੋਵੇ, ਕਿਉਂਕਿ ਇਕੱਲਾ ਸਰਕਾਰ ਦਾ ਕੰਮ ਨਹੀਂ ਹੈਗਾ, ਇਹ ਸਾਡੀ ਪਰਸਨਲ ਵੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਵੀ ਇਸ ਲੜਾਈ ਦੇ ਵਿੱਚ ਸਰਕਾਰ ਦਾ ਸਾਥ ਦੇਣਾ ਪਊਗਾ। ਤਾਂ ਵੱਡੀ ਖਬਰ ਆ, ਪੰਜਾਬ ਦੇ ਗਵਰਨਰ ਦੇ ਵੱਲੋਂ ਨਸ਼ੇ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਗਈ ਹੈ, ਨਸ਼ੇ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਇੱਕ ਸਿਆਸੀ ਬਿਆਨ ਵੀ ਦੇ ਦਿੱਤਾ ਗਿਆ। ਇਹ ਸਿਆਸੀ ਬਿਆਨ ਅਸੀਂ ਨਹੀਂ ਕਹਿ ਰਹੇ, ਇਹ ਵਿਰੋਧੀ ਧਿਰਾਂ ਜਾਂ ਮੌਜੂਦਾ ਸਰਕਾਰ ਧਿਰ ਦੇ ਵੱਲੋਂ ਦਿੱਤਾ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਗਵਰਨਰ ਪੰਜਾਬ ਨੇ ਜਿਹੜਾ ਸਿਆਸੀ ਬਿਆਨ ਦਿੱਤਾ, ਕਿਉਂਕਿ ਗਵਰਨਰ ਪੰਜਾਬ ਨੇ ਇਹ ਵੀ ਗੱਲ ਨਾਲ ਆਖੀ ਹੈ ਕਿ ਪਿਛਲੇ 3 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਨਸ਼ਾ ਜ਼ਿਆਦਾ ਵਧਿਆ ਗਾ। ਹਾਲਾਂਕਿ 2 ਸਾਲ ਦੇ ਕਰੀਬ ਹੋਣ ਵਾਲੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਪੰਜਾਬ ਦੇ ਵਿੱਚ, ਤਾਂ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈਗਾ ਕਿ 2 ਸਾਲਾਂ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਹੁਣ ਤੱਕ ਜਿਹੜੇ ਨਸ਼ੇ ਦੇ ਅੰਕੜੇ ਆ ਰਹੇ ਨੇ ਉਹਨਾਂ ਦੇ ਅਨੁਸਾਰ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਘਟਿਆ ਗਿਆ, ਕਿਉਂਕਿ ਜ਼ੀਰੋ ਟੋਲਰੈਂਸ ਨੀਤੀ ਦੇ ਉੱਤੇ ਤੇ ਭ੍ਰਿਸ਼ਟਾਚਾਰ ਅਤੇ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਵਚਨਬੱਧ ਆ ਅਤੇ ਲੋਕਾਂ ਦੇ ਨਾਲ ਅਸੀਂ ਵਾਅਦਾ ਵੀ ਇਹੀ ਕੀਤਾ ਸੀ, ਇਹੀ ਗਰੰਟੀ ਕਰਕੇ ਅਸੀਂ ਆਏ ਸੀਗੇ, ਤਾਂ ਲੋਕਾਂ ਨੂੰ ਕਿਹਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ। ਪਰ ਜੇਕਰ ਗੱਲ ਕੀਤੀ ਜਾਵੇ ਜਿਹੜਾ ਨਸ਼ਾ ਗਿਆ, ਇਸ ਨਸ਼ੇ ਦੀਆਂ ਜੜ੍ਹਾਂ ਜਿਹੜੀਆਂ ਕਾਫੀ ਜ਼ਿਆਦਾ ਡੂੰਘੀਆਂ ਹੋ ਚੁੱਕੀਆਂ ਨੇ, ਤਾਂ ਉਸ ਨੂੰ ਪੁੱਟਣ ਦੇ ਲਈ ਸਮਾਂ ਲੱਗੇਗਾ। ਉਧਰ ਗਵਰਨਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਉਹਨਾਂ ਨੇ ਨਸ਼ੇ ਨੂੰ ਵਧਦੇ ਹੋਏ ਨੂੰ ਚਿੰਤਾ ਜ਼ਾਹਰ ਕੀਤੀ ਆ, ਆਪਣਾ ਬਿਆਨ ਦਿੱਤਾ ਕਿ ਪਿੰਡ-ਪਿੰਡ ਨਸ਼ਾ ਵੱਧ ਰਿਹਾ, ਲੋਕਾਂ ਨੂੰ ਕਿਹਾਗਾ ਤੁਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਹੋਵੋ, ਅੱਗੇ ਆ ਕੇ ਜਿਹੜਾ ਇਸ ਲੜਾਈ ਦਾ ਜਿਹੜਾ ਹਿੱਸਾ ਬਣੋ ਅਤੇ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਲੜੋ ਜੇਕਰ ਤੁਸੀਂ ਆਪਦੇ ਧੀਆ ਪੁੱਤ ਬਚਾਉਣੇ ਆ। ਉੱਥੇ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ 3 ਸਾਲਾਂ ਦੌਰਾਨ ਨਸ਼ਾ ਵਧਿਆਗਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਰਕਾਰ ਨਸ਼ਾ ਤਸਕਰਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਅਤੇ ਨਸ਼ੇ ਨੂੰ ਜਿਹੜਾ ਜੜ ਤੋਂ ਪੁੱਟਣ ਦੀ ਲੋੜ ਆ। ਪੰਜਾਬ ਦੇ ਅੰਦਰ ਦਿਨੋਂ ਪ੍ਰਤੀ ਦਿਨ ਜਿਹੜਾ ਨਸ਼ਾ ਵੱਧਦਾ ਜਾ ਰਿਹਾ, ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਆਉਂਦੀਆਂ ਨੇ, ਵੀਡੀਓਆਂ ਸਾਹਮਣੇ ਆਉਂਦੀਆਂ ਨੇ ਕਿ ਕਿਵੇਂ ਪੰਜਾਬ ਦੀ ਜਿਹੜੀ ਜਵਾਨੀ ਆ ਨਸ਼ੇ ਦੇ ਵਿੱਚ ਧੁੱਤ ਹੁੰਦੀ ਜਾ ਰਹੀ ਹੈ, ਕਿਵੇਂ ਨਸ਼ਾ ਪੰਜਾਬ ਦਾ ਕਹਿਰ ਢਾਹ ਰਿਹਾ, ਪੰਜਾਬ ਦੇ ਉੱਤੇ ਨਸ਼ਾ ਕਿਸ ਤਰੀਕੇ ਦੇ ਨਾਲ ਕਹਿਰ ਢਾਹ ਰਿਹਾ। ਇਸ ਗੱਲ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ। ਹਾਲਾਂਕਿ ਜਿਹੜੇ ਉਹਨਾਂ ਦੇ ਬਿਆਨ ਨੇ, ਇਹ ਬਿਆਨ ਕਿਤੇ ਨਾ ਕਿਤੇ ਜਿਹੜੇ ਇੱਕ ਵਧੀਆ ਬਿਆਨ ਨੇ, ਉਹਨਾਂ ਨੇ ਕੋਈ ਜ਼ਿਆਦਾ ਰਾਜਨੀਤੀ ਨਹੀਂ ਕੀਤੀ, ਪਰ ਫਿਰ ਵੀ ਜਿਹੜਾ ਉਹਨਾਂ ਦੀ 3 ਸਾਲਾਂ ਵਾਲੀ ਗੱਲ ਆ ਉਸ ਨੂੰ ਲੈ ਕੇ ਜਿਹੜੀ ਸੱਤਾਧਰ ਪਾਰਟੀ ਉਸਨੇ ਇਹ ਗੱਲ ਜ਼ਰੂਰ ਕਹੀ ਹੈ। ਹਾਲਾਂਕਿ ਜਿਹੜੀਆਂ ਹੋਰ ਵਿਰੋਧੀ ਧਿਰਾਂ ਨੇ, ਬੀਜੇਪੀ ਦੀ ਗੱਲ ਕੀਤੀ ਜਾਵੇ, ਕਿਉਂਕਿ ਬੀਜੇਪੀ ਕੇਂਦਰ ਸਰਕਾਰ ਅਕਸਰ ਵਿਰੋਧੀ ਦਾ ਧਿਰ ਦਾ ਹੁੰਦਾ ਕਿ ਉਹ ਸਵਾਲ ਚੁੱਕਦੀ ਹੈ, ਪਰ ਬੀਜੇਪੀ ਨੇ ਵੀ ਇੱਥੇ ਇਹੀ ਗੱਲ ਕਹੀ ਹੈ ਕਿ ਰਾਜਪਾਲ ਨੇ ਜੋ ਗੱਲ ਕਹੀ ਹੈ ਬਿਲਕੁਲ ਠੀਕ ਆ, ਨਸ਼ਾ ਜ਼ਰੂਰ ਵਧੇਗਾ, ਪਰ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰ ਵੀ ਆਪਣਾ ਕੰਮ ਬਖੂਬੀ ਕਰ ਰਹੀ ਆ। ਸਰਕਾਰ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਨਕੇਲ ਕਸੀ ਜਾ ਰਹੀ ਹੈ। ਪੰਜਾਬ ਪੁਲਿਸ 24 ਘੰਟੇ ਐਕਟਿਵ ਆ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਅਤੇ ਵੱਡੀਆਂ ਰਿਕਵਰੀਆਂ ਹੋ ਰਹੀਆਂ ਨੇ। ਨਸ਼ਾ ਤਸਕਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਸੀ, ਜਾਇਦਾਦਾਂ ਸੀਗੀਆਂ, ਉਹਨਾਂ ਨੂੰ ਵੀ ਫਰੀਜ਼ ਕੀਤਾ ਜਾ ਰਿਹਾ, ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਰਾਜਪਾਲ ਨੇ ਇੱਕ ਹੋਰ ਬਿਆਨ ਦਿੱਤਾ ਸੀ। ਵਾਈਟ ਕਾਲਰ ਜਿਹੜੇ ਮੁਲਜ਼ਮਾਂ ਨੂੰ ਵੀ ਰਾਜਪਾਲ ਨੇ ਕਿਹਾ ਕਿ ਪਹਿਚਾਣਿਆ ਜਾਵੇ, ਸਰਕਾਰ ਵਾਈਟ ਕਾਲਰ ਮੁਲਜ਼ਮਾਂ ਨੂੰ ਵੀ ਪਹਿਚਾਣੇ, ਯਾਨੀ ਕਿ ਬਹੁਤ ਸਾਰੇ ਅਫਸਰਸ਼ਾਹੀ ਨੇ, ਬਹੁਤ ਸਾਰੇ ਲੀਡਰ ਨੇ, ਨੇਤਾ ਨੇ ਜਿਹੜੇ ਇੱਕ ਵਾਈਟ ਕਾਲਰ, ਇੱਕ ਵਧੀਆ ਜੌਬ ਪ੍ਰੋਫਾਈਲ ਦੇ ਉੱਤੇ ਨੇ, ਵਧੀਆ ਅਹੁਦੇ ਦੇ ਉੱਤੇ ਨੇ, ਤਾਂ ਉਹ ਆਪਣੇ ਅਹੁਦੇ ਦੀ ਆੜ ਦੇ ਵਿੱਚ ਜਿਹੜਾ ਇਹ ਨਸ਼ੇ ਦਾ ਗੈਰ ਕਾਨੂੰਨੀ ਕੰਮ ਕਰਦੇ ਨੇ, ਨਸ਼ੇ ਦੀ ਤਸਕਰੀ ਕਰਦੇ ਨੇ, ਤਾਂ ਉਹਨਾਂ ਨੂੰ ਵੀ ਪਹਿਚਾਣਿਆ ਜਾਵੇ ਅਤੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਅਤੇ ਜੇਕਰ ਆਮ ਆਦਮੀ ਪਾਰਟੀ ਦਾ ਇਸ ਦੇ ਉੱਤੇ ਪ੍ਰਤੀਕਰਮ ਦੇਖਿਆ ਜਾਵੇ ਤਾਂ ਉਹਨਾਂ ਨੇ ਇਸ ਬਿਆਨ ਦੇ ਉੱਤੇ ਪ੍ਰਤੀਕਰਮ ਦਿੱਤਾਗਾ। ਉਹਨਾਂ ਦੇ ਆਪ ਬੁਲਾਰੇ ਦੇ ਵੱਲੋਂ ਇਹ ਗੱਲ ਆਖੀ ਗਈ ਇੱਕ ਨਿੱਜੀ ਚੈਨਲ ਦੇ ਉੱਤੇ ਕਿ ਜੋ ਰਾਜਪਾਲ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਵਾਈਟ ਕਾਲਰਾਂ ਨੂੰ ਜਿਹੜੀ ਪਹਿਚਾਣ ਕੀਤੀ ਜਾਵੇ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਜੇਕਰ ਕੋਈ ਵੀ ਮੁਲਜ਼ਮ ਜਾਂ ਕੋਈ ਮੁਲਾਜ਼ਮ ਗੱਲ ਕੀਤੀ ਜਾਵੇ ਜਿਹੜਾ ਇਸ ਤਰੀਕੇ ਦਾ ਕੰਮ ਕਰਦਾ, ਫਿਰ ਉਹ ਚਾਹੇ ਲੀਡਰ ਹੋਵੇ, ਕੁਝ ਵੀ ਹੋਵੇ, ਤਾਂ ਉਸ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ। ਜਿੱਥੇ ਵੀ ਮਾਨ ਸਰਕਾਰ ਨੂੰ ਲੱਗਦਾਗਾ ਕਿ ਇਹ ਵਿਅਕਤੀ ਦੇ ਉੱਤੇ ਸ਼ੱਕ ਹੈਗਾ ਜਾਂ ਇਹ ਵਿਅਕਤੀ ਦਾ ਨਸ਼ਾ ਤਸਕਰਾਂ ਦੇ ਨਾਲ ਕੋਈ ਸਬੰਧ ਹੋ ਸਕਦਾ, ਤਾਂ ਉਸ ਦੇ ਉੱਤੇ ਜ਼ਰੂਰ ਕਾਰਵਾਈ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਸਮਾਂ ਲੱਗੇਗਾ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਕੋਈ ਅੱਜ ਦਾ ਨਹੀਂ ਆ, ਇਸ ਨੂੰ ਲੰਬਾ ਸਮਾਂ ਹੋ ਗਿਆ, ਪਿਛਲੀਆਂ ਸਰਕਾਰਾਂ ਤੋਂ ਇਹ ਨਸ਼ਾ ਚੱਲਦਾ ਆ ਰਿਹਾ ਤੇ ਇਸ ਨਸ਼ੇ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੋ ਚੁੱਕੀਆਂ ਨੇ, ਇਸ ਨੂੰ ਪੱਟਣਾ ਬੇਹੱਦ ਮੁਸ਼ਕਲ ਆ। ਤਾਂ ਵੱਡਾ ਬਿਆਨ ਗਵਰਨਰ ਪੰਜਾਬ ਦਾ ਆਇਆਗਾ, ਨਸ਼ੇ ਨੂੰ ਲੈ ਕੇ ਚਿੰਤਾ ਜ਼ਾਹਰ। ਉਹਨਾਂ ਨੇ ਕਿਹਾ ਕਿ ਪਿੰਡ-ਪਿੰਡ, ਘਰ-ਘਰ ਨਸ਼ਾ ਪਹੁੰਚ ਚੁੱਕਿਆ ਅਤੇ ਇਸ ਨਸ਼ੇ ਦੀਆਂ ਜੜ੍ਹਾਂ ਪੁੱਟਣ ਦੀ ਲੋੜ ਆ ਅਤੇ ਲੋਕਾਂ ਦੀ ਵੀ ਜਿਹੜੀ ਸਾਥ ਦੀ ਲੋੜ ਆ, ਲੋਕਾਂ ਨੂੰ ਅੱਗੇ ਆ ਕੇ ਸਾਥ ਦੇਣਾ ਚਾਹੀਦਾ ਇਸ ਲੜਾਈ ਦੇ ਵਿੱਚ, ਕਿਉਂਕਿ ਇਹ ਇਕੱਲਾ ਸਰਕਾਰ, ਇਕੱਲਾ ਮੁਲਾਜ਼ਮਾਂ ਦਾ, ਇਕੱਲੀ ਪੁਲਿਸ ਦਾ ਕੰਮ ਨਹੀਂ ਹੈਗਾ, ਇਹ ਸਾਡਾ ਸਾਰਿਆਂ ਦਾ ਇੱਕ ਸਾਂਝਾ ਕੰਮ ਆ। ਅਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਸਾਡੇ ਪੰਜਾਬ ਦੇ ਪੁੱਤ, ਪੰਜਾਬ ਦੀਆਂ ਧੀਆਂ ਨਸ਼ੇ ਦੇ ਕਹਿਰ ਤੋਂ ਬਚ ਜਾਣ, ਤਾਂ ਸਾਨੂੰ ਅੱਗੇ ਹੋ ਕੇ ਇਸ ਲੜਾਈ ਨੂੰ ਲੜਨਾ ਪਵੇਗਾ। ਤਾਂ ਗਵਰਨਰ ਪੰਜਾਬ ਨੇ ਵੱਡਾ ਬਿਆਨ ਅੱਜ ਦਿੱਤਾ, ਤਾਂ ਉਸ ਦੇ ਉੱਤੇ ਪ੍ਰਤੀਕਰਮ ਜਿਹੜੇ ਆ ਰਹੇ ਨੇ, ਹਾਲਾਂਕਿ ਘਮਾਸਾਨ ਜ਼ਰੂਰ ਪਿਆਗਾ, ਜਿਹੜਾ ਵਿਵਾਦ ਜ਼ਰੂਰ ਖੜਾ ਹੋਇਆ, ਸਵਾਲ ਚੁੱਕੇ ਜਾ ਰਹੇ ਨੇ, ਪਰ ਉੱਥੇ ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਇਸ ਨਸ਼ੇ ਨੂੰ ਲੈ ਕੇ ਗਵਰਨਰ ਪੰਜਾਬ ਦੇ ਬਿਆਨ ਦੀ ਪ੍ਰਸ਼ੰਸਾ ਵੀ ਜਿਹੜੀ ਕਰ ਰਹੀ ਆ ਆਮ ਆਦਮੀ ਪਾਰਟੀ ਸਰਕਾਰ। ਉਹਨਾਂ ਨੇ ਕਿਹਾ ਕਿ ਜ਼ਰੂਰ ਚਲੋ ਗਵਰਨਰ ਪੰਜਾਬ ਨੇ ਅਕਸਰ ਜਿਹੜੀ ਤਲਖੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗਵਰਨਰ ਦੇ ਨਾਲ ਦੇਖਣ ਨੂੰ ਮਿਲਦੀ ਆ, ਪਰ ਅੱਜ ਜ਼ਰੂਰ ਇਸ ਬਿਆਨ ਦੀ ਉਹਨਾਂ ਨੇ ਪ੍ਰਸ਼ੰਸਾ ਕੀਤੀ ਆ। ਪਰ ਜਿੱਥੇ ਉਹਨਾਂ ਦੀ ਇੱਕ ਗੱਲ ਦੇ ਬਿਆਨ ਨੂੰ ਜ਼ਰੂਰ ਉਹਨਾਂ ਨੇ ਥੋੜ੍ਹਾ ਜਿਹਾ ਸਿਆਸੀ ਬਿਆਨ ਦੇ ਨਾਲ ਜੋੜਿਆਗਾ, ਪਰ ਜੇਕਰ ਗੱਲ ਕੀਤੀ ਜਾਵੇ ਜੋ ਗਵਰਨਰ ਪੰਜਾਬ ਨੇ ਬਿਆਨ ਦਿੱਤਾ, ਇਹ ਬਿਲਕੁਲ ਸੱਚਾਈ ਹੈ, ਕਿਉਂਕਿ ਪੰਜਾਬ ਦੇ ਅੰਦਰ ਵਾਕਈ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਪੰਜਾਬ ਦੇ ਗਵਰਨਰ ਦਾ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਗਵਰਨਰ ਦੇ ਵੱਲੋਂ ਪੰਜਾਬ ਦੇ ਵਿੱਚ ਵਧਦੇ ਹੋਏ ਨਸ਼ੇ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਗਵਰਨਰ ਪੰਜਾਬ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋ ਚੁੱਕਿਆ ਅਤੇ ਇਹ ਨਸ਼ਾ ਪਿੰਡ-ਪਿੰਡ ਤੱਕ ਪਹੁੰਚ ਚੁੱਕਿਆ, ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਨਸ਼ਾ ਵੱਧਦਾ ਜਾ ਰਿਹਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਹਰ ਇੱਕ ਨਾਗਰਿਕ ਨੂੰ ਮੂਹਰੇ ਆਉਣ ਦੀ ਲੋੜ ਆ, ਹਰ ਇੱਕ ਨਾਗਰਿਕ ਅੱਗੇ ਆ ਕੇ ਇਸ ਲੜਾਈ ਦੇ ਵਿੱਚ ਸ਼ਾਮਲ ਹੋਵੇ, ਕਿਉਂਕਿ ਇਕੱਲਾ ਸਰਕਾਰ ਦਾ ਕੰਮ ਨਹੀਂ ਹੈਗਾ, ਇਹ ਸਾਡੀ ਪਰਸਨਲ ਵੀ ਜ਼ਿੰਮੇਵਾਰੀ ਬਣਦੀ ਹੈ। ਜੇਕਰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਵੀ ਇਸ ਲੜਾਈ ਦੇ ਵਿੱਚ ਸਰਕਾਰ ਦਾ ਸਾਥ ਦੇਣਾ ਪਊਗਾ। ਤਾਂ ਵੱਡੀ ਖਬਰ ਆ, ਪੰਜਾਬ ਦੇ ਗਵਰਨਰ ਦੇ ਵੱਲੋਂ ਨਸ਼ੇ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਗਈ ਹੈ, ਨਸ਼ੇ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਇੱਕ ਸਿਆਸੀ ਬਿਆਨ ਵੀ ਦੇ ਦਿੱਤਾ ਗਿਆ। ਇਹ ਸਿਆਸੀ ਬਿਆਨ ਅਸੀਂ ਨਹੀਂ ਕਹਿ ਰਹੇ, ਇਹ ਵਿਰੋਧੀ ਧਿਰਾਂ ਜਾਂ ਮੌਜੂਦਾ ਸਰਕਾਰ ਧਿਰ ਦੇ ਵੱਲੋਂ ਦਿੱਤਾ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਗਵਰਨਰ ਪੰਜਾਬ ਨੇ ਜਿਹੜਾ ਸਿਆਸੀ ਬਿਆਨ ਦਿੱਤਾ, ਕਿਉਂਕਿ ਗਵਰਨਰ ਪੰਜਾਬ ਨੇ ਇਹ ਵੀ ਗੱਲ ਨਾਲ ਆਖੀ ਹੈ ਕਿ ਪਿਛਲੇ 3 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਨਸ਼ਾ ਜ਼ਿਆਦਾ ਵਧਿਆ ਗਾ। ਹਾਲਾਂਕਿ 2 ਸਾਲ ਦੇ ਕਰੀਬ ਹੋਣ ਵਾਲੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਪੰਜਾਬ ਦੇ ਵਿੱਚ, ਤਾਂ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈਗਾ ਕਿ 2 ਸਾਲਾਂ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਹੁਣ ਤੱਕ ਜਿਹੜੇ ਨਸ਼ੇ ਦੇ ਅੰਕੜੇ ਆ ਰਹੇ ਨੇ, ਉਹਨਾਂ ਦੇ ਅਨੁਸਾਰ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਘਟਿਆ ਗਿਆ, ਕਿਉਂਕਿ ਜ਼ੀਰੋ ਟੋਲਰੈਂਸ ਨੀਤੀ ਦੇ ਉੱਤੇ ਤੇ ਭ੍ਰਿਸ਼ਟਾਚਾਰ ਅਤੇ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਵਚਨਬੱਧ ਆ ਅਤੇ ਲੋਕਾਂ ਦੇ ਨਾਲ ਅਸੀਂ ਵਾਅਦਾ ਵੀ ਇਹੀ ਕੀਤਾ ਸੀ, ਇਹੀ ਗਰੰਟੀ ਕਰਕੇ ਅਸੀਂ ਆਏ ਸੀਗੇ, ਤਾਂ ਲੋਕਾਂ ਨੂੰ ਕਿਹਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ। ਪਰ ਜੇਕਰ ਗੱਲ ਕੀਤੀ ਜਾਵੇ ਜਿਹੜਾ ਨਸ਼ਾ ਗਿਆ, ਇਸ ਨਸ਼ੇ ਦੀਆਂ ਜੜ੍ਹਾਂ ਜਿਹੜੀਆਂ ਕਾਫੀ ਜ਼ਿਆਦਾ ਡੂੰਘੀਆਂ ਹੋ ਚੁੱਕੀਆਂ ਨੇ, ਤਾਂ ਉਸ ਨੂੰ ਪੁੱਟਣ ਦੇ ਲਈ ਸਮਾਂ ਲੱਗੇਗਾ। ਉਧਰ ਗਵਰਨਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਉਹਨਾਂ ਨੇ ਨਸ਼ੇ ਨੂੰ ਵਧਦੇ ਹੋਏ ਨੂੰ ਚਿੰਤਾ ਜ਼ਾਹਰ ਕੀਤੀ ਆ, ਆਪਣਾ ਬਿਆਨ ਦਿੱਤਾ ਕਿ ਪਿੰਡ-ਪਿੰਡ ਨਸ਼ਾ ਵੱਧ ਰਿਹਾ, ਲੋਕਾਂ ਨੂੰ ਕਿਹਾਗਾ ਤੁਸੀਂ ਇਸ ਲੜਾਈ ਦੇ ਵਿੱਚ ਸ਼ਾਮਲ ਹੋਵੋ, ਅੱਗੇ ਆ ਕੇ ਜਿਹੜਾ ਇਸ ਲੜਾਈ ਦਾ ਜਿਹੜਾ ਹਿੱਸਾ ਬਣੋ ਅਤੇ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਲੜੋ ਜੇਕਰ ਤੁਸੀਂ ਆਪਦੇ ਧੀਆ ਪੁੱਤ ਬਚਾਉਣੇ ਆ। ਉੱਥੇ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ 3 ਸਾਲਾਂ ਦੌਰਾਨ ਨਸ਼ਾ ਵਧਿਆਗਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਰਕਾਰ ਨਸ਼ਾ ਤਸਕਰਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਅਤੇ ਨਸ਼ੇ ਨੂੰ ਜਿਹੜਾ ਜੜ ਤੋਂ ਪੁੱਟਣ ਦੀ ਲੋੜ ਆ। ਪੰਜਾਬ ਦੇ ਅੰਦਰ ਦਿਨੋਂ ਪ੍ਰਤੀ ਦਿਨ ਜਿਹੜਾ ਨਸ਼ਾ ਵੱਧਦਾ ਜਾ ਰਿਹਾ, ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਆਉਂਦੀਆਂ ਨੇ, ਵੀਡੀਓਆਂ ਸਾਹਮਣੇ ਆਉਂਦੀਆਂ ਨੇ ਕਿ ਕਿਵੇਂ ਪੰਜਾਬ ਦੀ ਜਿਹੜੀ ਜਵਾਨੀ ਆ ਨਸ਼ੇ ਦੇ ਵਿੱਚ ਧੁੱਤ ਹੁੰਦੀ ਜਾ ਰਹੀ ਹੈ, ਕਿਵੇਂ ਨਸ਼ਾ ਪੰਜਾਬ ਦਾ ਕਹਿਰ ਢਾਹ ਰਿਹਾ, ਪੰਜਾਬ ਦੇ ਉੱਤੇ ਨਸ਼ਾ ਕਿਸ ਤਰੀਕੇ ਦੇ ਨਾਲ ਕਹਿਰ ਢਾਹ ਰਿਹਾ। ਇਸ ਗੱਲ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ। ਹਾਲਾਂਕਿ ਜਿਹੜੇ ਉਹਨਾਂ ਦੇ ਬਿਆਨ ਨੇ, ਇਹ ਬਿਆਨ ਕਿਤੇ ਨਾ ਕਿਤੇ ਜਿਹੜੇ ਇੱਕ ਵਧੀਆ ਬਿਆਨ ਨੇ, ਉਹਨਾਂ ਨੇ ਕੋਈ ਜ਼ਿਆਦਾ ਰਾਜਨੀਤੀ ਨਹੀਂ ਕੀਤੀ, ਪਰ ਫਿਰ ਵੀ ਜਿਹੜਾ ਉਹਨਾਂ ਦੀ 3 ਸਾਲਾਂ ਵਾਲੀ ਗੱਲ ਆ ਉਸ ਨੂੰ ਲੈ ਕੇ ਜਿਹੜੀ ਸੱਤਾਧਾਰ ਪਾਰਟੀ ਉਸਨੇ ਇਹ ਗੱਲ ਜ਼ਰੂਰ ਕਹੀ ਹੈ। ਹਾਲਾਂਕਿ ਜਿਹੜੀਆਂ ਹੋਰ ਵਿਰੋਧੀ ਧਿਰਾਂ ਨੇ, ਬੀਜੇਪੀ ਦੀ ਗੱਲ ਕੀਤੀ ਜਾਵੇ, ਕਿਉਂਕਿ ਬੀਜੇਪੀ ਕੇਂਦਰ ਸਰਕਾਰ ਅਕਸਰ ਵਿਰੋਧੀ ਦਾ ਧਿਰ ਦਾ ਹੁੰਦਾ ਕਿ ਉਹ ਸਵਾਲ ਚੁੱਕਦੀ ਹੈ, ਪਰ ਬੀਜੇਪੀ ਨੇ ਵੀ ਇੱਥੇ ਇਹੀ ਗੱਲ ਕਹੀ ਹੈ ਕਿ ਰਾਜਪਾਲ ਨੇ ਜੋ ਗੱਲ ਕਹੀ ਹੈ ਬਿਲਕੁਲ ਠੀਕ ਆ, ਨਸ਼ਾ ਜ਼ਰੂਰ ਵਧੇਗਾ, ਪਰ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਸਰਕਾਰ ਵੀ ਆਪਣਾ ਕੰਮ ਬਖੂਬੀ ਕਰ ਰਹੀ ਆ। ਸਰਕਾਰ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਨਕੇਲ ਕਸੀ ਜਾ ਰਹੀ ਹੈ। ਪੰਜਾਬ ਪੁਲਿਸ 24 ਘੰਟੇ ਐਕਟਿਵ ਆ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਅਤੇ ਵੱਡੀਆਂ ਰਿਕਵਰੀਆਂ ਹੋ ਰਹੀਆਂ ਨੇ। ਨਸ਼ਾ ਤਸਕਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਸੀ, ਜਾਇਦਾਦਾਂ ਸੀਗੀਆਂ, ਉਹਨਾਂ ਨੂੰ ਵੀ ਫਰੀਜ਼ ਕੀਤਾ ਜਾ ਰਿਹਾ, ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਰਾਜਪਾਲ ਨੇ ਇੱਕ ਹੋਰ ਬਿਆਨ ਦਿੱਤਾ ਸੀ, ਵਾਈਟ ਕਾਲਰ ਜਿਹੜੇ ਮੁਲਜ਼ਮਾਂ ਨੂੰ ਵੀ ਰਾਜਪਾਲ ਨੇ ਕਿਹਾ ਕਿ ਪਹਿਚਾਣਿਆ ਜਾਵੇ, ਸਰਕਾਰ ਵਾਈਟ ਕਾਲਰ ਮੁਲਜ਼ਮਾਂ ਨੂੰ ਵੀ ਪਹਿਚਾਣੇ, ਯਾਨੀ ਕਿ ਬਹੁਤ ਸਾਰੇ ਅਫਸਰਸ਼ਾਹੀ ਨੇ, ਬਹੁਤ ਸਾਰੇ ਲੀਡਰ ਨੇ, ਨੇਤਾ ਨੇ ਜਿਹੜੇ ਇੱਕ ਵਾਈਟ ਕਾਲਰ, ਇੱਕ ਵਧੀਆ ਜੌਬ ਪ੍ਰੋਫਾਈਲ ਦੇ ਉੱਤੇ ਨੇ, ਵਧੀਆ ਅਹੁਦੇ ਦੇ ਉੱਤੇ ਨੇ, ਤਾਂ ਉਹ ਆਪਣੇ ਅਹੁਦੇ ਦੀ ਆੜ ਦੇ ਵਿੱਚ ਜਿਹੜਾ ਇਹ ਨਸ਼ੇ ਦਾ ਗੈਰ ਕਾਨੂੰਨੀ ਕੰਮ ਕਰਦੇ ਨੇ, ਨਸ਼ੇ ਦੀ ਤਸਕਰੀ ਕਰਦੇ ਨੇ, ਤਾਂ ਉਹਨਾਂ ਨੂੰ ਵੀ ਪਹਿਚਾਣਿਆ ਜਾਵੇ ਅਤੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਅਤੇ ਜੇਕਰ ਆਮ ਆਦਮੀ ਪਾਰਟੀ ਦਾ ਇਸ ਦੇ ਉੱਤੇ ਪ੍ਰਤੀਕਰਮ ਦੇਖਿਆ ਜਾਵੇ ਤਾਂ ਉਹਨਾਂ ਨੇ ਇਸ ਬਿਆਨ ਦੇ ਉੱਤੇ ਪ੍ਰਤੀਕਰਮ ਦਿੱਤਾਗਾ। ਉਹਨਾਂ ਦੇ ਆਪ ਬੁਲਾਰੇ ਦੇ ਵੱਲੋਂ ਇਹ ਗੱਲ ਆਖੀ ਗਈ ਇੱਕ ਨਿੱਜੀ ਚੈਨਲ ਦੇ ਉੱਤੇ ਕਿ ਜੋ ਰਾਜਪਾਲ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਵਾਈਟ ਕਾਲਰਾਂ ਨੂੰ ਜਿਹੜੀ ਪਹਿਚਾਣ ਕੀਤੀ ਜਾਵੇ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਜੇਕਰ ਕੋਈ ਵੀ ਮੁਲਜ਼ਮ ਜਾਂ ਕੋਈ ਮੁਲਾਜ਼ਮ ਗੱਲ ਕੀਤੀ ਜਾਵੇ ਜਿਹੜਾ ਇਸ ਤਰੀਕੇ ਦਾ ਕੰਮ ਕਰਦਾ, ਫਿਰ ਉਹ ਚਾਹੇ ਲੀਡਰ ਹੋਵੇ, ਕੁਝ ਵੀ ਹੋਵੇ, ਤਾਂ ਉਸ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ। ਜਿੱਥੇ ਵੀ ਮਾਨ ਸਰਕਾਰ ਨੂੰ ਲੱਗਦਾਗਾ ਕਿ ਇਹ ਵਿਅਕਤੀ ਦੇ ਉੱਤੇ ਸ਼ੱਕ ਹੈਗਾ ਜਾਂ ਇਹ ਵਿਅਕਤੀ ਦਾ ਨਸ਼ਾ ਤਸਕਰਾਂ ਦੇ ਨਾਲ ਕੋਈ ਸਬੰਧ ਹੋ ਸਕਦਾ, ਤਾਂ ਉਸ ਦੇ ਉੱਤੇ ਜ਼ਰੂਰ ਕਾਰਵਾਈ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਸਮਾਂ ਲੱਗੇਗਾ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਕੋਈ ਅੱਜ ਦਾ ਨਹੀਂ ਆ, ਇਸ ਨੂੰ ਲੰਬਾ ਸਮਾਂ ਹੋ ਗਿਆ, ਪਿਛਲੀਆਂ ਸਰਕਾਰਾਂ ਤੋਂ ਇਹ ਨਸ਼ਾ ਚੱਲਦਾ ਆ ਰਿਹਾ ਤੇ ਇਸ ਨਸ਼ੇ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੋ ਚੁੱਕੀਆਂ ਨੇ, ਇਸ ਨੂੰ ਪੱਟਣਾ ਬੇਹੱਦ ਮੁਸ਼ਕਲ ਆ। ਤਾਂ ਵੱਡਾ ਬਿਆਨ ਗਵਰਨਰ ਪੰਜਾਬ ਦਾ ਆਇਆਗਾ, ਨਸ਼ੇ ਨੂੰ ਲੈ ਕੇ ਚਿੰਤਾ ਜ਼ਾਹਰ। ਉਹਨਾਂ ਨੇ ਕਿਹਾ ਕਿ ਪਿੰਡ ਪਿੰਡ, ਘਰ ਘਰ ਨਸ਼ਾ ਪਹੁੰਚ ਚੁੱਕਿਆ ਅਤੇ ਇਸ ਨਸ਼ੇ ਦੀਆਂ ਜੜ੍ਹਾਂ ਪੁੱਟਣ ਦੀ ਲੋੜ ਆ ਅਤੇ ਲੋਕਾਂ ਦੀ ਵੀ ਜਿਹੜੀ ਸਾਥ ਦੀ ਲੋੜ ਆ, ਲੋਕਾਂ ਨੂੰ ਅੱਗੇ ਆ ਕੇ ਸਾਥ ਦੇਣਾ ਚਾਹੀਦਾ ਇਸ ਲੜਾਈ ਦੇ ਵਿੱਚ, ਕਿਉਂਕਿ ਇਹ ਇਕੱਲਾ ਸਰਕਾਰ, ਇਕੱਲਾ ਮੁਲਾਜ਼ਮਾਂ ਦਾ, ਇਕੱਲੀ ਪੁਲਿਸ ਦਾ ਕੰਮ ਨਹੀਂ ਹੈਗਾ, ਇਹ ਸਾਡਾ ਸਾਰਿਆਂ ਦਾ ਇੱਕ ਸਾਂਝਾ ਕੰਮ ਆ। ਅਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਸਾਡੇ ਪੰਜਾਬ ਦੇ ਪੁੱਤ, ਪੰਜਾਬ ਦੀਆਂ ਧੀਆਂ ਨਸ਼ੇ ਦੇ ਕਹਿਰ ਤੋਂ ਬਚ ਜਾਣ, ਤਾਂ ਸਾਨੂੰ ਅੱਗੇ ਹੋ ਕੇ ਇਸ ਲੜਾਈ ਨੂੰ ਲੜਨਾ ਪਵੇਗਾ। ਤਾਂ ਗਵਰਨਰ ਪੰਜਾਬ ਨੇ ਵੱਡਾ ਬਿਆਨ ਅੱਜ ਦਿੱਤਾ, ਤਾਂ ਉਸ ਦੇ ਉੱਤੇ ਪ੍ਰਤੀਕਰਮ ਜਿਹੜੇ ਆ ਰਹੇ ਨੇ, ਹਾਲਾਂਕਿ ਘਮਾਸਾਨ ਜ਼ਰੂਰ ਪਿਆਗਾ, ਜਿਹੜਾ ਵਿਵਾਦ ਜ਼ਰੂਰ ਖੜਾ ਹੋਇਆ, ਸਵਾਲ ਚੁੱਕੇ ਜਾ ਰਹੇ ਨੇ, ਪਰ ਉੱਥੇ ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਇਸ ਨਸ਼ੇ ਨੂੰ ਲੈ ਕੇ ਗਵਰਨਰ ਪੰਜਾਬ ਦੇ ਬਿਆਨ ਦੀ ਪ੍ਰਸ਼ੰਸਾ ਵੀ ਜਿਹੜੀ ਕਰ ਰਹੀ ਆ ਆਮ ਆਦਮੀ ਪਾਰਟੀ ਸਰਕਾਰ। ਉਹਨਾਂ ਨੇ ਕਿਹਾ ਕਿ ਜ਼ਰੂਰ ਚਲੋ ਗਵਰਨਰ ਪੰਜਾਬ ਨੇ ਅਕਸਰ ਜਿਹੜੀ ਤਲਖੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗਵਰਨਰ ਦੇ ਨਾਲ ਦੇਖਣ ਨੂੰ ਮਿਲਦੀ ਆ, ਪਰ ਅੱਜ ਜ਼ਰੂਰ ਇਸ ਬਿਆਨ ਦੀ ਉਹਨਾਂ ਨੇ ਪ੍ਰਸ਼ੰਸਾ ਕੀਤੀ ਹੈ। ਪਰ ਜਿੱਥੇ ਉਹਨਾਂ ਦੀ ਇੱਕ ਗੱਲ ਦੇ ਬਿਆਨ ਨੂੰ ਜ਼ਰੂਰ ਉਹਨਾਂ ਨੇ ਥੋੜਾ ਜਿਹਾ ਸਿਆਸੀ ਬਿਆਨ ਦੇ ਨਾਲ ਜੋੜਿਆਗਾ, ਪਰ ਜੇਕਰ ਗੱਲ ਕੀਤੀ ਜਾਵੇ ਜੋ ਗਵਰਨਰ ਪੰਜਾਬ ਨੇ ਬਿਆਨ ਦਿੱਤਾ, ਇਹ ਬਿਲਕੁਲ ਸੱਚਾਈ ਹੈ, ਕਿਉਂਕਿ ਪੰਜਾਬ ਦੇ ਅੰਦਰ ਵਾਕਈ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਪੰਜਾਬ ਦੇ ਗਵਰਨਰ ਦਾ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਗਵਰਨਰ ਦੇ ਵੱਲੋਂ ਪੰਜਾਬ ਦੇ ਵਿੱਚ ਵਧਦੇ ਹੋਏ ਨਸ਼ੇ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਗਵਰਨਰ ਪੰਜਾਬ ਨੇ ਕਿਹਾ।